ਆ ਮੇਰਿਆ ਸ਼ੇਰਾ, ਆ ਮੇਰਾ ਸ਼ੇਰਾ ਬੱਚਿਆ ਓਏ, ਜਾ ਕੇ ਦੂਣਾ ਕਾ ਬਹਿ ਗਿਆ। ਓ ਮੇਰੇ ਸ਼ੇਰ ਜਵਾਨਾ, ਆਂਡੇ ਮਾਰ ਮਾਰੀ ਏ, ਓ ਮੈਂ ਸਾਨੂੰ ਪਾਇਆ।
ਪੰਜਾਬ ਦੇ ਇੱਕ ਹੋਰ ਨੌਜਵਾਨ ਨਾਲ ਹੋਇਆ ਮੰਦਭਾਗਾ ਹਾਦਸਾ। ਘਰੋਂ ਇਹ ਸੋਚ ਨਾਲ ਨਿਕਲਿਆ ਸੀ ਕਿ ਘਰ ਦੇ ਹਾਲਾਤ ਬਦਲਣਗੇ, ਘਰ ਨੂੰ ਖਰੀ ਰੋਟੀ ਮਿਲੇਗੀ ਜਾਂ ਉਹ ਵਧੀਆ ਕਮਾਈ ਕਰੇਗਾ। ਇਹ ਸੋਚ ਦੇ ਨਾਲ ਜਤਿੰਦਰ ਸਿੰਘ, ਜਿਸ ਦੀ ਕਿ ਉਮਰ 36 ਸਾਲ ਸੀ, ਪਿੰਡ ਤਨੂਲੀ ਹੁਸ਼ਿਆਰਪੁਰ ਦਾ ਰਹਿਣ ਵਾਲਾ ਸੀ, ਉਹ ਬੀਤੇ ਮਹੀਨੇ ਦੀ 28 ਤਰੀਕ ਨੂੰ ਦੁਬਈ ਜਾਂਦਾ ਹੈ ਇਹ ਸੁਪਨਾ ਲੈ ਕੇ ਕਿ ਹੁਣ ਘਰ ਦੇ ਹਾਲਾਤ ਬਦਲਣਗੇ। ਤਸਵੀਰਾਂ ਦਿਖਾ ਰਹੇ ਹਾਂ ਪਹਿਲਾਂ ਉਸ ਘਰ ਦੀਆਂ ਜਿਸ ਦੇ ਵਿੱਚ ਜਤਿੰਦਰ ਰਹਿੰਦਾ ਸੀ ਅਤੇ ਬੀਤੇ ਮਹੀਨੇ ਦੀ 28 ਤਰੀਕ ਨੂੰ ਇਹ ਸੁਪਨਾ ਲੈ ਕੇ ਘਰੋਂ ਨਿਕਲਿਆ ਸੀ ਕਿ ਆਪਣੇ ਬੱਚਿਆਂ ਦੇ ਸੁਨਹਿਰੀ ਭਵਿੱਖ ਨੂੰ ਦੇਖੇਗਾ, ਘਰ ਦੇ ਹਾਲਾਤ ਬਦਲੇਗਾ। ਪਤਨੀ ਜਿਹੜੀ ਹੈ ਉਹਦਾ ਰੋ ਰੋ ਕੇ ਬੁਰਾ ਹਾਲ ਹੈ। ਬੱਚਾ ਇੱਕ 1.5 ਸਾਲ ਦਾ ਬੱਚਾ ਹੈ, ਇੱਕ 3 ਸਾਲ ਦਾ ਬੱਚਾ ਹੈ। ਸੋ ਜਤਿੰਦਰ ਦੇ ਨਾਲ ਇੱਕ ਮੰਦਭਾਗਾ ਹਾਦਸਾ ਹੋਇਆ, ਜਿੱਥੇ ਕਿ ਦੁਬਈ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ ਅਤੇ ਉਸ ਤੋਂ ਬਾਅਦ ਘਰ ਦੇ ਹਾਲਾਤ ਬਦ ਤੋਂ ਬਦਤਰ ਹੋ ਜਾਂਦੇ ਹਨ, ਕਿਉਂਕਿ ਜਤਿੰਦਰ ਅਜਿਹਾ ਇੱਕ ਨੌਜਵਾਨ ਸੀਗਾ ਜਿਹੜਾ ਕਿ ਘਰ ਦੇ ਵਿੱਚ ਪਿਓ ਤੋਂ ਬਾਅਦ ਕਮਾਈ ਕਰਨ ਵਾਲਾ ਇੱਕ ਹੀ ਨੌਜਵਾਨ ਸੀਗਾ ਔਰ ਉਹਦੇ ਨਾਲ ਵੀ ਅਜਿਹਾ ਹਾਦਸਾ ਹੋ ਜਾਣਾ ਬਹੁਤ ਹੀ ਦੁਖਦ ਖਬਰ ਹੈ। ਪਹਿਲਾਂ ਪਿਤਾ ਨਾਲ ਗੱਲ ਕਰਾਂਗੇ। ਕੀ ਨਾਮ ਹੈ ਤੁਹਾਡਾ?
ਹਰਭਜਨ ਸਿੰਘ।
ਜਤਿੰਦਰ ਦੀ ਗੱਲ ਕਰੀਏ ਤਾਂ ਜਤਿੰਦਰ ਕਿੰਨੀ ਦੇਰ ਪਹਿਲਾਂ ਦੁਬਈ ਗਿਆ ਸੀ?
ਪਹਿਲਾਂ ਵੀ ਸਫ਼ਰ ਲਾ ਕੇ ਆਇਆ ਸੀਗਾ ਜੀ।
ਹਾਂਜੀ।
ਹੁਣ ਬਾਅਦ ਚ ਗਿਆ, ਕਾਫੀ ਚਿਰ ਬਾਅਦ।
ਤਾਂ ਕੀ ਸੋਚ, ਘਰ ਦੇ ਹਾਲਾਤ ਕਿਵੇਂ? ਤੂੰ ਘਰ 'ਚ ਕਮਾਉਣ ਵਾਲਾ ਕੌਣ ਕੌਣ ਆ?
ਮੈਂ ਹੀ ਆ ਜੀ ਇਕੱਲੇ।
ਅੱਛਾ।
ਹਾਂਜੀ।
ਜਤਿੰਦਰ ਜਦੋਂ ਵਿਦੇਸ਼ ਗਿਆ ਤਾਂ ਕੀ ਆਸ ਹੋਈ ਵੀ ਘਰ ਦੇ ਹਾਲਾਤ ਬਦਲਣਗੇ?
ਬਦਲੇ ਜੀ, ਮਕਾਨ ਪਾਏ ਉਹਦੇ ਪਾਏ।
ਜੀ।
ਹਾਂਜੀ।
ਤਾਂ ਪਤਾ ਕਿਵੇਂ ਲੱਗਾ ਵੀ ਜਤਿੰਦਰ ਨਾਲ ਕੋਈ ਇੱਦਾਂ ਦਾ ਹਾਦਸਾ ਹੋ ਗਿਆ?
ਸਾਨੂੰ ਸੰਸਥਾ ਵੱਲੋਂ ਲੱਗਾ ਜੀ।
ਜੇਕਰ ਗੱਲ ਕਰੀਏ ਜਤਿੰਦਰ ਦੀ, ਕਿਵੇਂ ਦਾ ਨੌਜਵਾਨ ਸੀ?
ਜਤਿੰਦਰ ਬਹੁਤ ਵਧੀਆ ਬੰਦਾ ਸੀਗਾ, ਮਿਹਨਤੀ ਸੀ। ਇੱਥੇ ਪੇਂਟ ਦਾ ਕੰਮ ਵੀ ਕਰਦਾ ਸੀ। ਜੇ ਉਹਨੂੰ ਕੋਈ ਕਿਸੇ ਤਰ੍ਹਾਂ ਦੀ ਕਿਸਮ ਦਾ ਕੋਈ ਕੰਮ ਮਿਲਦਾ ਸੀ, ਉਹ ਕਰ ਲੈਂਦਾ ਸੀਗਾ। ਅਤੇ ਕਈ ਵੇਲੇ ਆਪਣੇ ਜੇ ਸਾਊਂਡ ਦੇ ਨਾਲ, ਆਪਰੇਟਰ ਨਾਲ, ਉਹਨਾਂ ਦੇ ਨਾਲ ਦਿਹਾੜੀ ਲਾਉਣੀ ਆ, ਜਿੱਥੇ ਵੀ ਕਿੱਦਾਂ ਦੀ ਵੀ ਦਿਹਾੜੀ ਮਿਲਦੀ ਸੀ, ਉਹ ਕਰ ਲੈਂਦਾ ਸੀਗਾ। ਅਤੇ ਹੁਣ ਆਪਣੇ ਘਰ ਦੀ ਤੰਗੀ ਦੇਖੀ ਆ ਵੀ ਮੈਂ ਬਾਹਰ ਜਾਵਾਂ ਅਤੇ ਮੈਂ ਕੁਛ ਘਰ ਦੀ ਆਪਣਾ ਬੱਚਿਆਂ ਦੇ ਖਾਤਰ।
ਹਾਲਾਤ ਸਮਝ ਸਕਦੇ ਹਾਂ ਵੀ ਇੱਕ 1.5 ਸਾਲ ਦਾ ਬੱਚਾ, ਇੱਕ 3 ਸਾਲ ਦਾ ਬੱਚਾ ਔਰ ਬੁੱਢੇ ਬਜ਼ੁਰਗ ਮਾਂ-ਬਾਪ, ਆਪਣੀ ਜਨਾਨੀ ਛੱਡ ਕੇ ਵਿਦੇਸ਼ ਗਿਆ।
ਜੀ।
ਉਹ ਇੱਕ ਸੁਪਨਾ ਜਿਹੜਾ ਲੈ ਕੇ ਗਿਆ ਸੀ ਕਿ ਘਰ ਦੇ ਹਾਲਾਤ ਬਦਲੂਗੇ, ਜਦੋਂ ਉਹਦੇ ਮੌਤ ਦੀ ਖਬਰ ਆਈ, ਉਹ ਉਸ ਸੁਪਨੇ ਦਾ ਕੀ?
ਬਦਲੂਗੇ। ਉਹ ਸੁਪਨਾ ਬਸ ਵਿੱਚ ਜਿੱਦਾਂ ਦਾ ਸੁਪਨਾ ਸੀ, ਉਹ ਆਪਣੇ ਖਾਬ ਵਿੱਚੇ ਰਹਿ ਗਿਆ ਦਿਮਾਗ ਦੇ। ਉਹ ਇਹਨਾਂ ਦਾ ਵੀ ਬਹੁਤ ਧੰਨਵਾਦ ਸੰਸਥਾ ਦਾ, ਜਿਨ੍ਹਾਂ ਨੇ ਇੰਨਾ ਉਪਰਾਲਾ ਕੀਤਾ, ਇਹ ਗਰੀਬ ਦੀ ਮਦਦ ਕੀਤੀ। ਦੂਜੀ ਗੱਲ ਇਹ ਵੀ ਹੈ, ਇੱਕ ਸਰਕਾਰ ਨੂੰ ਸਾਡੀ ਜਿਹੜੀ ਪੰਜਾਬ ਇੰਡੀਆ ਸਰਕਾਰ ਆ, ਇਹਦੇ ਬਾਰੇ ਵੀ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਇਹ ਗਰੀਬ ਦੇ ਵਾਸਤੇ ਜਿੱਦਾਂ ਮਤਲਬ ਇਹ ਭਾਣਾ ਵਰਤ ਜਾਂਦਾ, ਇਹ ਸਰਕਾਰ ਨੂੰ ਵੀ ਯੋਗਦਾਨ ਪਾਉਣਾ ਚਾਹੀਦਾ।
ਵੀ ਜੀ, ਜਤਿੰਦਰ ਦੇ ਮੁਹੱਲੇ 'ਚ ਰਹਿੰਦੇ ਹੋ, ਵਾਕਫਕਾਰ ਹੋ, ਜੇਕਰ ਗੱਲ ਕਰੀਏ ਇੱਕ ਸੁਪਨਾ ਲੈ ਕੇ ਜਤਿੰਦਰ ਵਿਦੇਸ਼ ਗਿਆ ਔਰ ਇੱਕ ਮੰਦਭਾਗਾ ਹਾਦਸਾ ਹੋ ਜਾਂਦਾ, ਉਹਦੀ ਮੌਤ ਹੋ ਜਾਂਦੀ ਹੈ।
ਹਾਂਜੀ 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 ਹਾਂਜੀ
ਜੇਕਰ ਜਿਵੇਂ ਦੇ ਇਸ ਪਰਿਵਾਰ ਦੇ ਹਾਲਾਤ ਦੇਖਦੇ ਪਏ ਆ, ਇਸ ਹਾਦਸੇ ਤੋਂ ਬਾਅਦ ਲੱਗਦਾ ਸੀ ਵੀ ਜਤਿੰਦਰ ਦੀ ਮ੍ਰਿਤਕ ਦੇਹ ਵੀ ਦੇਖ ਸਕੂਗੇ?
ਹਾਂਜੀ। ਨਹੀਂ ਜੀ, ਨਹੀਂ ਨਹੀਂ, ਅਸੀਂ ਤਾਂ ਕਰੇ ਨਹੀਂ ਸਕਦੇ ਕੁਛ ਜੀ। ਇੰਨੀ ਸੰਸਥਾ ਵਾਲਿਆਂ ਨਾਲ ਸਾਰਾ ਕੁਝ ਕੀਤਾ ਜੀ, ਅਸੀਂ ਤਾਂ ਕਿੱਥੇ ਗਰੀਬ ਬੰਦੇ ਕੁਛ ਵੀ ਨਹੀਂ ਕਰ ਸਕਦੇ।
ਬਹੁਤ ਧੰਨਵਾਦ ਇਹਨਾਂ।
ਹਾਂਜੀ
ਸੰਸਥਾਵਾਂ ਅੱਗੇ ਮਦਦ ਦਾ ਹੱਥ ਬਣ ਕੇ ਆਉਂਦੀਆਂ ਨੇ, ਪਰ ਜੇਕਰ ਸਰਕਾਰ ਦੀ ਗੱਲ ਕਰੀਏ, ਸਰਕਾਰਾਂ ਉਦਾਂ ਹੀ ਮਤਲਬ ਗੱਲਾਂ ਬੜੀਆਂ ਕਰਦੀਆਂ ਨੇ, ਲੱਗਦਾ ਨਹੀਂ ਵੀ ਸਰਕਾਰਾਂ ਨੂੰ ਵੀ ਕੋਈ ਰੋਲ ਅਦਾ ਕਰਨਾ?
ਹਾਂਜੀ ਹਾਂਜੀ ਹਾਂਜੀ। ਜਦੋਂ ਜੀ ਸਰਕਾਰਾਂ ਨੂੰ ਵੋਟਾਂ ਦਾ ਲੈਣ ਦੇਣਾ ਹੁੰਦਾ, ਫੇਰ ਆਉਣਾ ਇਕੱਲੇ ਇਕੱਲੇ ਘਰ। ਹੁਣ ਕੋਈ ਵੀ ਆ ਕੇ ਖਬਰ ਨਹੀਂ ਲਈ ਗਰੀਬਾਂ ਦੀ ਇੱਥੇ ਆ ਕੇ। ਵਿਚਾਰੇ ਗਰੀਬ ਪਰਿਵਾਰ ਆ, ਬਹੁਤ ਬਹੁਤ ਜ਼ਿਆਦਾ। ਦੇਖੋ ਹਾਲਾਤ ਦੇ ਆ, ਕਿੱਦਾਂ ਦੇ ਹਾਲਾਤ ਇਹਨਾਂ ਵਿਚਾਰਿਆਂ ਦੇ, ਬਹੁਤ ਹਾਲਾਤ ਮੰਦੇ ਆ।
ਕੈਮਰਾ ਪਰਸਨ ਨੂੰ ਕਹੂੰਗਾ ਵੀ ਇੱਕ ਵਾਰੀ ਹਾਲਾਤ ਜ਼ਰੂਰ ਦਿਖਾਣ ਕਰਦੇ। ਉਸ ਤੋਂ ਬਾਅਦ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਜਿਨ੍ਹਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਔਰ ਉਸ ਉਪਰਾਲੇ ਸਦਕਾ ਇਸ ਗਰੀਬ ਪਰਿਵਾਰ ਨੇ, ਇਸ ਬਜ਼ੁਰਗ ਮਾਂ-ਬਾਪ ਨੇ ਆਪਣੇ ਬੱਚੇ ਦੀ ਮ੍ਰਿਤਕ ਦੇਹ ਨੂੰ ਦੇਖ ਸਕੇ ਨੇ ਔਰ ਅਸੀਸਾਂ ਦਿੰਦੇ ਨਜ਼ਰ ਆ ਰਹੇ ਨੇ। ਇਸ ਵੇਲੇ ਸਾਡੇ ਨਾਲ ਆਗਿਆਪਾਲ ਜੀ ਨੇ, ਉਹਨਾਂ ਨਾਲ ਗੱਲ ਕਰਾਂਗੇ। ਆਗਿਆਪਾਲ ਜੀ, ਨੌਜਵਾਨ ਪੰਜਾਬ ਦੇ ਵਿੱਚੋਂ ਸੁਨਹਿਰੇ ਭਵਿੱਖ ਦਾ ਸੁਪਨਾ ਲੈ ਕੇ ਜਾਂ ਗਰੀਬ ਘਰਾਂ ਦੇ ਵਿੱਚੋਂ ਇਹ ਸੋਚ ਕੇ ਜਾਂਦੇ ਨੇ ਕਿ ਆਪਣੇ ਬੱਚੇ ਖਰੀ ਤਰ੍ਹਾਂ ਪਾਲ ਲਵਾਂਗੇ, ਆਪਣੇ ਬਜ਼ੁਰਗ ਮਾਂ-ਬਾਪ ਨੂੰ ਇੱਕ ਚੰਗੀ ਜ਼ਿੰਦਗੀ ਦੇ ਸਕਾਂਗੇ, ਤਾਂ ਲੱਗਦਾ ਹੈ ਵੀ ਇਹ ਜਿਹੜੇ ਮੰਦਭਾਗੇ ਹਾਦਸੇ ਇੱਦਾਂ ਦੇ ਸਾਹਮਣੇ ਆ ਜਾਂਦੇ, ਉਸ ਤੋਂ ਬਾਅਦ ਕਿੱਦਾਂ ਦਾ ਟੁੱਟ ਕੇ ਉਹ ਸਾਹਮਣੇ ਆ, ਕਿੱਦਾਂ ਦੇ ਉਹ ਸੁਪਨੇ ਟੁੱਟ ਜਾਂਦੇ ਨੇ?
ਦੇਖੋ, ਕੋਈ ਵੀ ਇਨਸਾਨ ਸੁਪਨਾ ਲੈ ਕੇ ਜਾਂਦਾ ਕਿ ਮੈਂ ਬਾਹਰ ਜਾਵਾਂਗਾ ਅਤੇ ਮੈਂ ਆਪਣੇ ਪਰਿਵਾਰ ਦਾ ਵਧੀਆ ਪਾਲਣ ਪੋਸ਼ਣ ਕਰਾਂਗਾ, ਪਰ ਜਦੋਂ ਉੱਥੇ ਜਾ ਕੇ ਉਹਨਾਂ ਨੂੰ ਕਾਰੋਬਾਰ ਨਹੀਂ ਮਿਲਦੇ ਜਾਂ ਪੱਕਾ ਕੰਮ ਨਹੀਂ ਮਿਲਦਾ, ਟਰੈਵਲਿੰਗ ਵੀਜ਼ੇ 'ਤੇ ਉਹ ਚਲੇ ਜਾਂਦੇ ਹੈ, ਉਸ ਤੋਂ ਬਾਅਦ ਉਹਨਾਂ ਦਾ ਸੁਪਨਾ ਉੱਥੇ ਜਾ ਕੇ ਟੁੱਟ ਜਾਂਦਾ। ਉਹਨਾਂ ਹਾਲਾਤਾਂ ਦੇ ਵਿੱਚ ਕਦੀ ਉਹ ਗਲਤ ਕੰਮ 'ਤੇ ਪੈ ਜਾਂਦੇ ਹੈ, ਕਦੀ ਉਹ ਸੁਸਾਈਡ ਕਰ ਲੈਂਦੇ, ਕਦੀ ਕੁਛ ਕਰ ਲੈਂਦੇ ਆ ਅਤੇ ਉਹਨਾਂ ਦੇ ਜਿਹੜੇ ਸੁਪਨੇ ਹੈ ਉਹ ਚੂਰਾ ਚੂਰ ਹੋ ਜਾਂਦੇ ਆ, ਪਰ ਉਹਨਾਂ ਦੇ ਜਿਹੜੇ ਪਰਿਵਾਰ ਹੈ ਉਹ ਬਿਲਕੁਲ ਪਿੱਛੋਂ ਖਤਮ ਹੀ ਹੋ ਜਾਂਦੇ ਆ।
ਅੱਗੇ ਜੀ, ਜੇਕਰ ਗੱਲ ਕਰੀਏ, ਜਿਵੇਂ ਕਿ ਪਰਿਵਾਰ ਨੇ ਦੱਸਿਆ ਵੀ ਤੁਸੀਂ ਇਹਨਾਂ ਨੂੰ ਆ ਕੇ ਸੂਚਨਾ ਦਿੱਤੀ, ਤੇ ਕਿਵੇਂ ਇਹ ਸਾਰਾ ਪ੍ਰੋਸੈਸ ਹੋਇਆ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਸਰ, ਅੱਜ ਤੋਂ 10 ਕੁ ਦਿਨ ਪਹਿਲੇ ਸਾਡੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਜਿਹੜੇ ਚੇਅਰਮੈਨ ਡਾਕਟਰ SP Singh Oberoi ਹੈ, ਉਹਨਾਂ ਦੀ ਸਾਨੂੰ ਦੁਬਈ ਤੋਂ ਫੋਨ ਆਈ ਸੀ ਕਿ ਇੰਝ ਇੰਝ ਹੁਸ਼ਿਆਰਪੁਰ ਤਨੌਲੀ ਪਿੰਡ ਦੇ ਵਿੱਚ ਡੈਥ ਹੋਈ ਹੈ, ਪਰ ਪਹਿਲੇ ਤੁਸੀਂ ਉਹਨਾਂ ਦਾ ਘਰ ਵੈਰੀਫਾਈ ਕਰੋ ਔਰ ਦੇਖੋ ਕਿ ਉਹਨਾਂ ਦਾ ਹੀ ਬੱਚਾ ਹੈ। ਅਸੀਂ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ ਇਹਨਾਂ ਦਾ ਘਰ ਲੋਕੇਟ ਕੀਤਾ ਅਤੇ ਇਹਨਾਂ ਪਰਿਵਾਰਾਂ ਨੂੰ, ਫਾਦਰ ਨੂੰ ਅਤੇ ਇਹਨਾਂ ਦੀ ਵਾਈਫ ਨੂੰ ਆਪਣੇ ਦਫ਼ਤਰ ਬੁਲਾ ਕੇ ਫੋਟੋ ਦਿਖਾਈ ਅਤੇ ਇਹਨਾਂ ਨੇ ਕਿਹਾ ਸਾਡਾ ਹੀ ਬੱਚਾ ਹੈ। ਅਤੇ ਫਿਰ ਉੱਥੋਂ ਸਾਨੂੰ ਇਹਨਾਂ ਨੂੰ ਦੱਸਿਆ ਕਿ ਇੰਝ ਇੰਝ ਉੱਥੇ ਉਹਦੀ ਡੈਥ ਹੋ ਗਈ ਹੈ, ਅਸੀਂ ਸਾਡਾ ਟਰਸਟ ਦੇ ਚੇਅਰਮੈਨ ਡਾਕਟਰ SP Singh Oberoi, ਸਾਡੀ ਦੁਬਈ ਦੀ ਟੀਮ ਤੇ ਜਿਹੜੀ ਸਾਡੀ ਹੁਸ਼ਿਆਰਪੁਰ ਦੀ ਪੂਰੀ ਟੀਮ ਹੈ, ਮਿਲ ਕੇ ਇਹਨਾਂ ਦੇ ਪੇਪਰਸ ਤਿਆਰ ਕਰਵਾਏ ਤੇ ਇੰਡੀਅਨ ਕੌਂਸੂਲੇਟ ਨਾਲ ਮਿਲ ਕੇ ਜਿਹੜੀ ਬਾਡੀ ਹੈ, ਅਸੀਂ ਉਪਰਾਲਾ ਕੀਤਾ ਕਿ ਇੱਥੇ ਬਾਡੀ ਪਹੁੰਚ ਜਾਏ। ਕੱਲ ਅੰਮ੍ਰਿਤਸਰ ਬਾਡੀ ਪਹੁੰਚੀ ਹੈ ਤੇ ਸਾਡੀ ਅੰਮ੍ਰਿਤਸਰ ਦੀ ਟੀਮ ਨੇ ਇਹਨਾਂ ਨੂੰ ਹੈਂਡ ਓਵਰ ਕੀਤੀ ਹੈ ਸਾਰੀ ਬਾਡੀ।
ਅੱਗੇ ਭਾਜੀ, ਜੇਕਰ ਗੱਲ ਕਰੀਏ, ਜੇਕਰ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੀ ਗੱਲ ਕਰੀਏ ਜਾਂ ਹੋਰ ਮਦਦ ਦੇ ਹੱਥ ਬਣ ਕੇ ਅੱਗੇ ਆਉਂਦੀਆਂ ਸੰਸਥਾਵਾਂ ਦੀ ਗੱਲ ਕਰੀਏ, ਤਾਂ ਇਹ ਸੰਸਥਾਵਾਂ ਤਾਂ ਆਪਣਾ ਬਖੂਬੀ ਰੋਲ ਨਿਭਾ ਰਹੀਆਂ ਨੇ। ਸਰਬੱਤ ਦਾ ਭਲਾ ਕਰੋਨਾ ਦੇ ਵਿੱਚ ਵੀ ਬਹੁਤ ਉੱਭਰ ਕੇ ਸਾਹਮਣੇ ਆਇਆ, ਮਦਦ ਦਾ ਹੱਥ ਬਣਿਆ। ਪਰ ਜੇਕਰ ਗੱਲ ਕਰੀਏ ਸਰਕਾਰਾਂ ਦੀ, ਤਾਂ ਕਿਤੇ ਲੱਗਦਾ ਨਹੀਂ ਹੈ ਵੀ ਸਰਕਾਰਾਂ ਨੂੰ ਵੀ ਅਜਿਹਾ ਕੋਈ ਰੋਲ ਅਦਾ ਕਰਨਾ ਚਾਹੀਦਾ ਹੈ ਵੀ ਇਹਨਾਂ ਸੰਸਥਾਵਾਂ ਨਾਲ ਹੀ ਜੁੜ ਕੇ ਚਾਹੇ ਵੀ ਇੱਦਾਂ ਦੇ ਕੋਈ ਉਪਰਾਲੇ ਕਰਨੇ ਚਾਹੀਦੇ, ਜੇ ਕੋਈ ਇੱਦਾਂ ਦਾ ਮੰਦਭਾਗਾ ਹਾਦਸਾ ਹੋ ਸਕੇ ਤਾਂ ਮਾਂ ਪਿਓ ਘੱਟੋ ਘੱਟ ਉਸ ਦੇਹ ਨੂੰ ਦੇਖ ਸਕਣ?
ਦੇਖੋ, ਜ਼ਰੂਰੀ ਹੈ ਕਿ ਕੋਈ ਇੰਜ ਦਾ ਹਾਦਸਾ ਬਾਹਰ ਹੋ ਜਾਂਦਾ ਹੈ ਤੇ ਸਰਕਾਰ ਨੂੰ ਚਾਹੀਦਾ ਹੈ ਕਿ ਘੱਟੋ ਘੱਟ ਅਖੀਰਲੇ ਜਿਹੜੇ ਦੇਹ ਦੇ ਦਰਸ਼ਨ ਹੈ ਪਰਿਵਾਰ ਵਾਲੇ ਕਰ ਸਕਣ, ਕਿਉਂਕਿ ਪੰਜਾਬ ਵਿੱਚ ਇਹ ਕੇਸਿਸ ਬਹੁਤ ਹੈ। ਕਦੀ ਸਾਨੂੰ ਇਟਲੀ ਤੋਂ ਫੋਨ ਆਉਂਦੀ ਹੈ, ਕਦੀ ਕੈਨੇਡਾ ਤੋਂ ਆਉਂਦੀ ਹੈ। ਕਿਸੇ ਪਰਿਵਾਰ ਦੇ ਕੋਲ ਇਤਨਾ ਪੈਸਾ ਨਹੀਂ ਹੁੰਦਾ ਕਿ ਇਤਨਾ ਪੈਸਾ ਖਰਚ ਕੇ ਉਹ ਇੰਡੀਆ ਮੰਗਾ ਸਕੇ। ਸਰਕਾਰ ਨੂੰ ਜ਼ਰੂਰ ਕੁਛ ਨਾ ਕੁਛ ਇੰਜ ਦਾ ਚਾਹੀਦਾ ਹੈ ਕਿ ਜਿਸ ਦੇ ਨਾਲ ਜਿਹੜੀ ਹੈ ਬਾਡੀ ਫੋਰਨ ਤੋਂ ਜਿਹੜੀ ਹੈ ਉਹ ਹਿੰਦੁਸਤਾਨ ਆ ਸਕੇ ਤੇ ਅਖੀਰਲੇ ਜਿਹੜੇ ਦਰਸ਼ਨ ਹੈ ਉਹਦੇ ਪਰਿਵਾਰ ਵਾਲੇ ਜ਼ਰੂਰ ਕਰ ਸਕਣ।
ਸੋ ਜਤਿੰਦਰ, ਜੋ ਕਿ ਤਨੂਲੀ ਪਿੰਡ ਦਾ ਰਹਿਣ ਵਾਲਾ ਸੀ ਔਰ ਆਪਣੇ ਘਰ ਦੇ ਸੁਨਹਿਰੀ ਭਵਿੱਖ ਦਾ ਸੁਪਨਾ ਲੈ ਕੇ ਦੁਬਈ ਗਿਆ ਸੀ, ਉਸ ਦੀ ਮੌਤ ਅੱਜ ਤੋਂ 10 ਦਿਨ, 10-12 ਦਿਨ ਪਹਿਲਾਂ ਹੋਈ ਸੀ ਔਰ ਅੱਜ ਜਿਹੜਾ ਹੈ ਉਹਦਾ ਅੰਤਿਮ ਸੰਸਕਾਰ ਕੀਤਾ ਗਿਆ ਹੈ। ਤਸਵੀਰਾਂ ਤੁਹਾਨੂੰ ਤਨੂਲੀ ਪਿੰਡ ਤੋਂ ਦਿਖਾਈਆਂ ਹਨ ਉਸ ਦੇ ਸੰਸਕਾਰ ਦੀਆਂ ਅਤੇ ਉਸ ਦੇ ਘਰ ਦੇ ਹਾਲਾਤ ਦਿਖਾਏ ਹਨ ਕਿ ਪਿਤਾ ਜਿਹੜਾ ਹੈ ਉਹ ਮਜ਼ਦੂਰੀ ਦਾ ਕੰਮ ਕਰਦਾ ਹੈ ਔਰ ਜਿਹੜਾ ਪਿਤਾ ਇਹ ਹੁਣੇ ਆਸ ਕਰਦਾ ਸੀ ਕਿ ਜਤਿੰਦਰ ਦੇ ਬਾਹਰ ਜਾਣ ਤੋਂ ਬਾਅਦ ਹੁਣ ਸਾਡੇ ਦਿਨ ਬਦਲਣਗੇ, ਉਸ ਪਿਤਾ ਦਾ ਲੱਕ ਟੁੱਟ ਚੁੱਕਾ ਹੈ। ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਪ੍ਰਯਾਸਾਂ ਸਦਕਾ ਇਹ ਬਜ਼ੁਰਗ ਪਰਿਵਾਰ, ਇਹ ਗਰੀਬ ਪਰਿਵਾਰ ਉਹਦੀ ਮ੍ਰਿਤਕ ਦੇਹ ਦਾ ਚਿਹਰਾ ਦੇ ਸਕਿਆ ਹੈ ਅਤੇ ਉਹਦਾ ਧੰਨਵਾਦ ਕਰਦਾ ਦਿਖਾਈ ਦੇ ਰਿਹਾ ਹੈ। ਕੈਮਰਾ ਪਰਸਨ ਅਮਿਤ ਠਾਕੁਰ ਨਾਲ ਯੋਗੇਸ਼ ਕੁਮਾਰ, PTC news, Hoshiarpur.